ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਸਿੰਪਲ ਟਰਾਲੀਆਂ। ਸਿੰਪਲ ਟਰਾਲੀਆਂ ਦੀ ਬਹੁਤ ਡਿਮਾਂਡ ਸੀ, ਇਸ ਕਰਕੇ ਤਿੰਨ ਟਰਾਲੀਆਂ ਲੈ ਕੇ ਆਏ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਤਿੰਨ ਟਰਾਲੀਆਂ। ਤੇ ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ, ਮੋਬਾਈਲ ਨੰਬਰ ਵੀ ਦਵਾਂਗੇ ਤੇ ਰੇਟ ਵੀ ਦੱਸਾਂਗੇ। ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਲਗਾਉਣੀ ਆ ਤਾਂ ਆਪਣਾ WhatsApp number screen ਤੇ ਦਿੱਤਾ ਹੋਇਆ, ਉਸ ਤੇ ਤੁਸੀਂ 4-5 ਸੰਦ ਦੀਆਂ ਫੋਟੋਆਂ ਭੇਜ ਸਕਦੇ ਹੋ, ਤੁਹਾਡੀ ਐਡ ਫ੍ਰੀ ਦੇ ਵਿੱਚ ਲੱਗ ਜਾਊ। ਬਾਕੀ ਹੁਣ ਆਪਾਂ ਗੱਲ ਆਹ ਟਰਾਲੀ ਦੀ ਕਰਨ ਲੱਗੇ ਆ ਜਿਹੜੀ ਹੁਣ ਵੀਡੀਓ ਦੇ ਵਿੱਚ ਆ ਰਹੀ ਆ। ਇਹ ਦੋਵਾਂ ਟਰਾਲੀਆਂ ਨਾਲੋਂ ਭਾਰੀ ਟਰਾਲੀ ਹੈ ਜੀ, ਨੀਲੇ ਰੰਗ 'ਚ ਆ ਜੀ, ਰੰਗ ਰੁੰਗ ਵੀ ਚੰਗਾ ਨਵਾਂ ਹੋਇਆ ਹੈ, ਵੀ ਸਾਫ਼ ਟਰਾਲੀ ਆ। ਬਾਕੀ ਗਾਡਰ ਵੀ ਇਹਦੇ ਟਾਟਾ ਕੰਪਨੀ ਦੇ ਭਾਰੇ ਗਾਡਰ ਲੱਗੇ ਹੋਏ ਆ। ਹੁਣ ਤੁਹਾਨੂੰ ਐਂਗਲਾਂ ਵੀ ਇਹਦੇ ਦੋ ਦੋ ਦੀਆਂ ਲੱਗੀਆਂ ਹੋਈਆਂ, ਗਾਡਰ ਵੀ ਵੇਖ ਲਓ, ਬਾਕੀ ਐਂਗਲ ਵੀ ਵੇਖ ਲਓ, ਬਹੁਤ ਭਾਰੀ ਲੱਗੀ, ਮਜ਼ਬੂਤੀ ਵਾਲੀ ਐਂਗਲ। ਆਮ ਹੁਣ ਇਹ ਟਰਾਲੀਆਂ ਦੇ ਐਂਗਲ ਕੋਈ ਲਾਉਂਦਾ ਨਹੀਂ, ਇਹ ਪੁਰਾਣੀ ਟਰਾਲੀ ਬਣੀ ਹੈ ਜੀ, ਵਜਨ ਵਾਲੀ ਟਰਾਲੀ ਆ। ਬਾਕੀ ਰੰਗ ਵੀ ਬਹੁਤ ਚੰਗਾ ਹੋਇਆ, ਸਾਫ਼ ਰੰਗ ਹੋਇਆ। ਬਾਕੀ ਤੁਹਾਨੂੰ ਹੁਣ ਇਹਦਾ ਹਿੱਸਾ ਵੀ ਬਹੁਤ ਚੰਗਾ ਲੱਗਾ ਹੋਇਆ ਟਰਾਲੀ ਦੇ, 4 ਇੰਚੀ ਸਹੀ ਹਿੱਸਾ ਲੱਗਿਆ ਜੀ। ਆਮ 3.5 ਨੂੰ 4 ਇੰਚੀ ਲੋਕ ਆਖੀ ਜਾਂਦੇ ਆ ਜੀ, ਇਹ ਸਹੀ 4 ਇੰਚੀ ਹਿੱਸਾ ਲੱਗਿਆ ਹੋਇਆ। ਤੇ ਗਾਡਰ ਵੀ ਵੇਖ ਲਓ, ਗਾਡਰ ਵੀ ਬੇਦਾਗ ਆ ਜੀ। ਤੇ ਬਾਕੀ ਰਿਮ ਵੀ ਟਰਾਲੀ ਦੇ ਬਹੁਤ ਭਾਰੇ ਆ, ਵੱਡੀਆਂ ਹੱਬਾਂ ਵਾਲਾ ਹਿੱਸਾ ਜੀ, ਭਾਰੀਆਂ ਟਰੱਕ ਵਾਲੀਆਂ ਹੱਬਾਂ। ਆਮ ਹੁਣ ਬਹੁਤ ਹਲਕੀਆਂ ਹੱਬਾਂ ਆਉਂਦੀਆਂ, ਟੁੱਟਣ ਦਾ ਖਤਰਾ। ਬਾਕੀ ਵਿੱਚੋਂ ਵਿਖਾ ਦਿੰਦੇ ਜੀ ਤੁਹਾਨੂੰ ਫੋਟੋ। ਫਰਸ਼ ਵੀ ਸਾਫ਼ ਆ ਟਰਾਲੀ, ਇਹਦੇ ਵਿੱਚ ਵੀ ਦਾਣੇ ਤੁਸੀਂ ਢੋ ਸਕਦੇ ਹੋ, ਕਿਤੋਂ ਕੋਈ ਲੀਕ ਨਹੀਂ ਸ਼ੀਕ ਨਹੀਂ, ਕਿਤੋਂ ਕੋਈ ਮੋਰੀਆਂ ਨਹੀਂ, ਸਾਫ਼ ਟਰਾਲੀ ਆ। ਬਾਕੀ ਵਿੱਡ ਵੀ ਉੱਤੇ ਇਹਦਾ ਨਵਾਂ ਬਣਿਆ ਹੋਇਆ ਜੀ, ਤੁਹਾਨੂੰ ਸਾਈਡ ਤੋਂ ਵਿੱਡ ਵੀ ਵਿਖਾ ਦਿੰਨੇ ਆ। ਨਵੀਂ ਜਾਲੀ ਲੱਗੀ ਹੋਈ ਆ, ਨਵਾਂ ਵਿੱਡ ਲੱਗਿਆ ਹੋਇਆ ਇਹਦੇ ਤੇ ਵੀ। ਬਾਕੀ ਡਾਲਾ ਡੂਲਾ ਵੀ ਪੂਰਾ ਓਕੇ ਆ, ਟਾਇਰ ਵੀ ਠੀਕ ਆ ਜੀ, 1020 ਦੇ ਟਾਇਰ ਆ, ਵਧੀਆ ਕੰਮ ਦਿੰਦੇ ਟਾਇਰ ਆ ਜੀ। ਰਿਮ ਵੀ ਕੁਆਂਟਲ ਵਜਨ ਵਾਲੇ ਰਿਮ ਲੱਗੇ ਹੋਏ ਆ ਇਹਨੂੰ, ਤੁਸੀਂ ਦੇਖ ਸਕਦੇ ਹੋ ਭਾਰੇ ਰਿਮ ਆ ਜੀ। ਬਾਕੀ ਟਾਇਰ ਵੀ ਤੁਸੀਂ ਦੇਖ ਸਕਦੇ ਹੋ, ਠੀਕ ਆ, ਵਧੀਆ ਕੰਮ ਦਿੰਦੇ ਟਾਇਰ ਆ ਤੇ ਵਜਨ ਚੱਕ ਸਕਦੀ ਇਹ ਵੀ ਟਰਾਲੀ। ਬਾਕੀ ਇਹ ਵੀ ਜੇ ਬਿਨਾਂ ਦਾਣੇ ਵਾਲੇ ਵਿੱਡ ਸਮੇਤ ਲੈਣੀ ਆ ਤਾਂ ਵੀ ਮਿਲ ਜੂ, ਜੇ ਦੋਵੇਂ ਵਿੱਡ ਲੈਣੇ ਤਾਂ ਵੀ ਮਿਲ ਜੂ। ਤੇ ਬਾਕੀ ਰੇਟ ਦੀ ਗੱਲ ਕਰੀਏ, ਰੇਟ ਹੈਗਾ ਜੀ 70,000। ਬਾਕੀ ਮਾਨਤਾਨ ਹੋ ਜੂ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਵੀਰ ਪੂਰਾ ਮਾਨਤਾਨ ਕੀਤਾ ਜਾਊ। ਤੇ ਮਕੰਦੇ ਵਾਲੇ ਏਰੀਏ ਦੇ ਵਿੱਚ ਖੜੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਕੀ ਸਕਰੀਨ ਦੇ ਸਾਈਡ ਤੇ ਆਪਣੇ ਇਸ ਸਾਈਡ ਤੇ ਨੰਬਰ ਸ਼ੋਅ ਹੋ ਰਿਹਾ, ਉਹ ਤੁਸੀਂ ਲਾ ਕੇ ਵੀਰ ਨਾਲ ਗੱਲ ਕਰ ਸਕਦੇ ਹੋ, ਬਾਕੀ ਹੋਰ ਜਾਣਕਾਰੀ ਲੈ ਸਕਦੇ ਹੋ ਵੀਡੀਓ ਬਾਰੇ। ਤੇ ਤਿੰਨਾਂ ਟਰਾਲੀਆਂ ਚੋਂ ਕੋਈ ਵੀ ਟਰਾਲੀ ਖਰੀਦ ਸਕਦੇ ਹੋ। ਬਾਕੀ ਇਹਨਾਂ ਵੀਰਾਂ ਕੋਲੇ ਇੱਕ ਹੋਰ ਵੀ ਟਰਾਲੀ ਹੈ ਜੈਕ ਵਾਲੀ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਵਿਖਾਵਾਂਗੇ ਜੀ। ਤੇ ਬਾਕੀ ਮਜਬੂਰੀ ਕਾਰਨ ਟਰਾਲੀਆਂ ਵਿਕਾਊ, ਛੇਤੀ ਸੇਲ ਕਰਨੀਆਂ ਵੀਰ ਨੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।